ਗੁਰੂ ਰੂਪ ਗੁਰੂ ਪਿਆਰੀ ਸਾਥ ਸੰਗਤ ਜੀ ਕੁਝ ਖਾਸ ਬੇਨਤੀਆਂ ਆਪ ਜੀ ਦੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ ਗੁਰੂ ਮਹਾਰਾਜ ਕਿਰਪਾ ਕਰੇ ਤੇ ਸਾਥ ਸੰਗਤ ਜੀ ਇੱਕ ਐਸੀ ਘਟਨਾ ਤੋਂ ਤੁਹਾਨੂੰ ਰੂਬਰੂ ਕਰਵਾਉਣੇ ਹਾਂ ਜੋ ਕਿ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਵਿੱਚ ਵਾਪਰੀ ਜਿਸ ਨੂੰ ਸੁਣਨ ਤੋਂ ਬਾਅਦ ਤੁਹਾਡਾ ਜੋ ਵਿਸ਼ਵਾਸ ਹੈ ਉਹ ਹੋਰ ਜ਼ਿਆਦਾ ਪੱਕਾ ਹੋ ਜਾਵੇਗਾ ਤੁਹਾਡਾ ਜੋ ਵਿਸ਼ਵਾਸ ਸ੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਉੱਪਰ ਹੋਰ ਦ੍ਰਿੜ ਹੋ ਜਾਵੇਗਾ ਜਦੋਂ ਕਿ ਇੱਕ ਗ੍ਰੰਥੀ ਸਿੰਘ ਜੋ ਕਿ ਨਿਤਨੇਮ ਕਰਦਾ ਹੁੰਦਾ ਸੀ ਹਮੇਸ਼ਾ ਗੁਰੂ ਦੇ ਪ੍ਰਤੀ ਸੱਚਾ ਉਸ ਦਾ ਵਿਸ਼ਵਾਸ ਸੀ ਪਰ ਉਸ ਤੋਂ ਜਦੋਂ ਭੁੱਲ ਹੋਈ ਤਾਂ ਕਿਵੇਂ ਗੁਰੂ ਸਾਹਿਬ ਨੇ ਇੱਕ ਐਸਾ ਚਮਤਕਾਰ ਦਿਖਾਇਆ ਉਸ ਗ੍ਰੰਥੀ ਸਿੰਘ ਨੇ ਸਾਨੂੰ ਇਹ ਦੱਸਿਆ ਕਿ ਮੇਰਾ ਨਾਮ ਪਤਾ ਗੁਪਤ ਰੱਖਿਓ ਪਰ ਦੱਸ ਦਿੰਨੇ ਆ ਕਿ ਇਹ ਚਮਤਕਾਰ ਤੋਂ ਰੂਬਰੂ ਕਰਵਾਉਣਾ ਵੀ ਜ਼ਰੂਰੀ ਹੈ ਕਿਉਂਕਿ ਚਮਤਕਾਰ ਕੋਈ ਛੋਟਾ ਮੋਟਾ ਨਹੀਂ ਗੁਰੂ ਸਾਹਿਬ ਨੇ ਸਾਹਮਣੇ ਪ੍ਰਤੱਖ ਸਭ ਕੁਝ ਦਿਖਾਇਆ ਦੱਸਦੀ ਏ ਕਿ ਗ੍ਰੰਥੀ ਸਿੰਘ ਜਿਸ ਦਾ ਨਾਮ surjit singh ਜੋ ਕਿ ਗੁਰੂ ਦੇ ਪ੍ਰਤੀ ਸੱਚੀ ਸ਼ਰਧਾ ਰੱਖਦਾ ਸੀ ਨਿਤਨੇਮ ਕਰਦਾ ਸੀ ਵਿਸ਼ਵਾਸ ਰੱਖਦਾ ਸੀ ਗੁਰੂ ਦੇ ਪ੍ਰਤੀ ਤੇ ਸਾਧ ਸੰਗਤ ਜੀ ਉਸ ਦਾ ਇਕੱਲਾ-ਕੱਲਾ ਪੁੱਤਰ ਜੋ ਕਿ ਬਿਮਾਰ ਹੋ ਗਿਆ ਉਸਨੇ ਜਗਾ ਜਗਾ ਡਾਕਟਰਾਂ ਨੂੰ ਦਿਖਾਇਆ ਪੰਜਾਬ ਹਰਿਆਣਾ ਪੀਜੀਆਈ ਲੁਧਿਆਣਾ ਦੇ ਡੀਐਮਸੀ ਤੇ ਹੋਰ ਪਤਾ ਨਹੀਂ ਕਿਹੜੇ ਕਿਹੜੇ ਹਸਪਤਾਲਾਂ ਦੇ ਵਿੱਚ ਆਪਣੇ ਪੁੱਤਰ ਨੂੰ ਦਿਖਾਇਆ ਪਹਿਲਾਂ ਤਾਂ ਸਿਰ ਦੇ ਵਿੱਚ ਦਰਦ ਸੀ ਪ੍ਰਬਾਧ ਦੇ ਵਿੱਚ ਡਾਕਟਰਾਂ ਨੇ ਕਿਹਾ ਕਿ ਤੁਸੀਂ ਇਸ ਦਾ ਚੈੱਕਅਪ ਕਰਵਾ ਲਓ ਚੈੱਕਅਪ ਕਰਵਾਉਣ ਦੇ ਨਾਲ ਪਤਾ ਲੱਗ ਜਾਵੇਗਾ ਕਿ ਕੀ ਦਿੱਕਤ ਹੈ ਕੀ ਪਰੇਸ਼ਾਨੀ ਹੈ ਤਾਂ ਉਸ ਤੋਂ ਬਾਅਦ ਕੀ ਹੋਇਆ ਕਿ ਉਹਨਾਂ ਨੇ ਜਦੋਂ ਡਾਕਟਰਾਂ ਨੂੰ ਚੈੱਕਅਪ ਕਰਵਾਇਆ ਤਾਂ ਡਾਕਟਰਾਂ ਨੇ ਦੱਸਿਆ ਕਿ ਇਸਦੇ ਤਾਂ ਸਿਰ ਦੇ ਵਿੱਚ ਗੰਢ ਹੈ ਤੇ ਗੰਢ ਛੋਟੀ ਮੋਟੀ ਗੰਢ ਨਹੀਂ ਹੈ ਇੱਕ ਟਿਊਮਰ ਬਣ ਚੁੱਕੀ ਹੈ ਹੁਣ ਗ੍ਰਾਂਥੀ ਸਿੰਘ ਉਸ ਦੇ ਕੋਲ ਥੋੜੀ ਜੀ ਤਨਖਾਹ ਤੇ ਉਸੇ ਹੀ ਤਨਖਾਹ ਦੇ ਨਾਲ ਉਹ ਆਪਣਾ ਪਰਿਵਾਰ ਪਾਲੇ ਤੇ ਆਪਣੇ ਬੱਚੇ ਦਾ ਇਲਾਜ ਕਿਵੇਂ ਕਰਵਾਵੇ ਤਾਂ ਗ੍ਰਾਂਥੀ ਸਿੰਘ ਨੇ ਸੋਚਿਆ ਕਿ ਸਤਗੁਰ ਸੱਚੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਉਹ ਸਾਰੇ ਹੀ ਦੁੱਖਾਂ ਨੂੰ ਹਰਨ ਵਾਲੇ ਨੇ ਉਸ ਦੇ ਦਰ ਤੇ ਜਾ ਕੇ ਤਾਂ ਪਿੰਗੜਾ ਵੀ ਠੀਕ ਹੋ ਗਿਆ ਸੀ ਕਿੰਨੇ ਜਣਿਆਂ ਦਾ ਕੋੜ ਉੱਥੇ ਜਾ ਕੇ ਠੀਕ ਹੋ ਗਿਆ ਸੀ ਤੇ ਗੁਰੂ ਦੇ ਪ੍ਰਤੀ ਸੁਰਜੀਤ ਸਿੰਘ ਦਾ ਜੋ ਵਿਸ਼ਵਾਸ ਸੀ ਉਸ ਨੂੰ ਇਹ ਸੀ ਕਿ ਮੇਰਾ ਪੁੱਤਰ ਵੀ ਐਸੇ ਦਰ ਤੇ ਜਾ ਕੇ 100% ਠੀਕ ਹੋ ਜਾਵੇਗਾ ਤਾਂ 사త్సੰਗਤ ਜੀ ਪਹੁੰਚ ਜਾਂਦੇ ਨੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਵਿੱਚ ਇਲਾਹੀ ਬਾਣੀ ਚੱਲ ਰਹੀ ਹੈ ਇਲਾਹੀ ਬਾਣੀ ਦੀਆਂ ਧੁਨਾਂ ਕੰਨਾਂ ਦੇ ਵਿੱਚ ਪੈ ਰਹੀਆਂ ਨੇ ਸਾਹਾ ਸੰਗਤ ਜੀ ਉਸੇ ਦੌਰਾਨ ਹੀ ਕੀ ਹੋਇਆ ਕਿ ਐਨੇ ਵਿੱਚ ਜਦੋਂ ਦਰਸ਼ਨੀ ਜੋੜੀ ਵਿੱਚ ਪਹੁੰਚਦੇ ਨੇ ਉਸ ਪਵਿੱਤਰ ਸਰੋਵਰ ਦੇ ਵਿੱਚ ਖੁਦ ਵੀ ਇਸ਼ਨਾਨ ਕਰਦੇ ਨੇ ਉਸ ਦਾ ਬੱਚਾ ਵੀ ਇਸ਼ਨਾਨ ਕਰਦਾ ਹੈ ਤੇ ਮੱਥਾ ਟੇਕਣ ਦੇ ਲਈ ਦਰਬਾਰ ਸਾਹਿਬ ਦੇ ਵਿੱਚ ਚਲੇ ਜਾਂਦੇ ਨੇ ਤਾਂ ਰਸਤੇ ਵਿੱਚ ਕਿਸੇ ਨੇ ਕਿਹਾ ਕਿ ਤੁਸੀਂ ਇੱਕ ਕੰਮ ਕਰੋ ਸਰੋਵਰ ਦੇ ਵਿੱਚੋਂ ਪਵਿੱਤਰ ਜਲ ਲੈ ਕੇ ਜਾਓ ਅਤੇ ਆਪਣੇ ਬੱਚੇ ਨੂੰ ਇਸ਼ਨਾਨ ਕਰਵਾਓ ਤੁਹਾਡਾ ਬੱਚਾ ਠੀਕ ਹੋ ਜਾਵੇਗਾ ਤਾਂ ਐਨੇ ਵਿੱਚ ਲੰਗਰ ਛੱਕੇ ਜਦੋਂ ਵਾਪਸ ਕਰਨੋਂ ਪਰਤਦੇ ਨੇ ਤਾਂ ਇੱਕ ਕੇਤਲੀ ਦੇ ਵਿੱਚ ਜਲ ਪਾ ਲੈਂਦੇ ਨੇ ਅਤੇ ਜਲ ਲੈ ਕੇ ਵਾਪਸ ਆ ਜਾਂਦੇ ਨੇ ਕਿਉਂਕਿ ਗ੍ਰੰਥੀ ਸਿੰਘ ਨੂੰ ਵਿਸ਼ਵਾਸ ਸੀ ਗੁਰੂ ਸਾਹਿਬ ਦੇ ਉੱਪਰ ਕਿ ਮੇਰਾ ਬੱਚਾ ਠੀਕ ਹੋ ਜਾਵੇਗਾ ਗ੍ਰੰਥੀ ਸਿੰਘ ਰੋਜ਼ ਸਵੇਰੇ ਨਿਤਨੇਮ ਕਰਿਆ ਕਰੇ ਨਿਤਨੇਮ ਕਰਨ ਤੋਂ ਬਾਅਦ ਜਦੋਂ ਅਰਦਾਸ ਕਰਿਆ ਕਰੇ ਅਰਦਾਸ ਕਰਕੇ ਗੁਰੂ ਸਾਹਿਬ ਦੇ ਅੱਗੇ ਇਹ ਹੀ ਕਹਾਂ ਕਰੇ ਕਿ ਗੁਰੂ ਸਾਹਿਬ ਤੁਸੀਂ ਮੇਰੇ ਬੱਚੇ ਨੂੰ ਠੀਕ ਕਰਨਾ ਹੈ ਤੇ ਰੋਜ਼ ਉਹ ਅੰਮ੍ਰਿਤਸਰ ਓਵਰ ਜੋ ਜਲ ਹੈ ਉਹ ਆਪਣੇ ਬੱਚੇ ਨੂੰ ਪਿਲਾਇਆ ਕਰੇ ਪਰ ਬੱਚੇ ਦਾ ਜੋ ਸਿਹਤ ਦੇ ਵਿੱਚ ਸੁਧਾਰ ਤਾਂ ਕੀ ਹੋਣਾ ਸੀ ਉਸ ਦੇ ਵਿੱਚ ਹੋਰ ਜ਼ਿਆਦਾ ਵਿਗਾੜ ਪੈਣ ਲੱਗ ਗਿਆ ਅਤੇ ਬੱਚਾ ਉਸ ਤੋਂ ਬਾਅਦ surjit singh ਨੇ ਕਿਹਾ ਕਿ ਕਰਨ ਕਰਾਉਣ ਵਾਲਾ ਤਾਂ ਪ੍ਰਮਾਤਮਾ ਆਪ ਹੈ ਕਰੇ ਕਰਾਵੇ ਆਪੇ ਆਪ ਮਾਨਸ ਕੇ ਕਛ ਨਾ ਹੀ ਹੱਥ ਉਸ ਤੋਂ ਬਾਅਦ ਉਸ ਦੀ ਪਤਨੀ ਜੋ ਕਿ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਈ ਉਸ ਨੇ ਕਿਹਾ ਕਿ ਆਪਣਾ ਬੱਚਾ ਤਾਂ ਠੀਕ ਹੋਣਾ ਚਾਹੀਦਾ ਸੀ ਪਰ ਇਸ ਦੀ ਜੋ ਹਾਲਤ ਹੈ ਬਹੁਤ ਜ਼ਿਆਦਾ ਖਰਾਬ ਹੋ ਰਹੀ ਹੈ ਬਹੁਤ ਜ਼ਿਆਦਾ ਕੰਡੀਸ਼ਨ ਇਸ ਦੀ ਵਿਗੜ ਰਹੀ ਹੈ ਪਰ ਹੁਣ ਤੁਸੀਂ ਇਸ ਦਾ ਕੋਈ ਹੱਲ ਕਰੋ ਉਸ ਤੋਂ ਬਾਅਦ ਉਸਨੇ ਕਿਹਾ ਕਿ ਇਸ ਨੂੰ ਆਪਾਂ ਡੀਐਮਸੀ ਹਸਪਤਾਲ ਲੈ ਕੇ ਜਾਂਦੇ ਹਾਂ ਡੀਐਮਸੀ ਹਸਪਤਾਲ ਦੇ ਵਿੱਚ ਜਦੋਂ ਉਸ ਨੂੰ ਲੈ ਕੇ ਗਏ ਤੇ ਡਾਕਟਰਾਂ ਨੇ ਸਕੈਨ ਕੀਤਾ ਤੇ ਸਕੈਨ ਕਰਦੇ ਕਿਹਾ ਕਿ ਇਸ ਦਾ ਆਪਰੇਸ਼ਨ ਹੋਏਗਾ ਤੇ ਆਪਰੇਸ਼ਨ ਦਾ ਜੋ ਖਰਚਾ ਹੈ ਉਹ 9 ਲੱਖ ਰੁਪਏ ਹੋਵੇਗਾ ਉਸ ਤੋਂ ਬਾਅਦ ਇੱਕਦਮ ਗ੍ਰੰਥੀ ਸਿੰਘ surjeet singh ਨੇ ਜੋ ਉਸ ਦੇ ਪੈਰਾਂ ਥੱਲੋਂ ਜਮੀਨ ਖਿਸ ਗਈ ਕਿ ਮੇਰੇ ਤਾਂ 15 ਦਾ 15000 ਰੁਪਏ ਤਨਖਾਹ ਹੈ ਮੈਂ 9 ਲੱਖ ਰੁਪਿਆ ਕਿਵੇਂ ਲੈ ਕੇ ਆਵਾਂ ਕਿੱਥੋਂ ਲੈ ਕੇ ਆਵਾਂ ਮੇਰੇ ਤਾਂ ਇੰਨੀ ਗੁੰਜਾਇਸ਼ ਹੀ ਨਹੀਂ ਹੈ ਤਾਂ ਰਾਤ ਨੂੰ ਉਹ ਗੁਰੂ ਸਾਹਿਬ ਦੇ ਅੱਗੇ ਅਰਦਾਸ ਬੇਨਤੀ ਕਰਦਾ ਹੈ ਤੇ ਕਹਿੰਦਾ ਹੈ ਕਿ ਗੁਰੂ ਸਾਹਿਬ ਮੈਂ ਹੁਣ ਕੀ ਕਰਾਂ ਮੈਂ ਲਾਚਾਰ ਹਾਂ ਮੈਂ ਇਹਨੇ ਪੈਸੇ ਨਹੀਂ ਲਿਆ ਸਕਦਾ ਮੇਰਾ ਪੁੱਤਰ ਵੀ ਮੇਰੇ ਲਈ ਜ਼ਰੂਰੀ ਹੈ ਮੇਰਾ ਪੁੱਤਰ ਹੁਣ ਨਾ ਇਸ ਦੁਨੀਆ ਤੇ ਰਿਹਾ ਤਾਂ ਮੈਂ ਕੀ ਕਰਾਂਗਾ ਮੇਰਾ ਇਕੱਲਾ ਕਹਰਾ ਪੁੱਤਰ ਹੈ ਉਸ ਦਾ ਠੀਕ ਹੋਣਾ ਵੀ ਜ਼ਰੂਰੀ ਹੈ ਪਰ ਮੈਂ ਇਹਨੇ ਪੈਸੇ ਕਿੱਥੋਂ ਲੈ ਕੇ ਆਵਾਂ ਤਾਂ ਸਾਧ ਸੰਗਤ ਜੀ ਅੱਧੀ ਰਾਤ ਨੂੰ ਉਸ ਦੇ ਮਨ ਦੇ ਵਿੱਚ ਲਾਲਚ ਆ ਜਾਂਦਾ ਹੈ ਕਿ ਗੁਰੂ ਘਰ ਦੀ ਚਾਬੀ ਤਾਂ ਮੇਰੇ ਕੋਲ ਹੀ ਹੈ ਇਸ ਗੋਲਕ ਦੇ ਵਿੱਚ ਆਰਾਮ ਦੇ ਨਾਲ 4-5 ਲੱਖ ਰੁਪਇਆ ਹੋਵੇਗਾ ਮੈਂ ਕਿਉਂ ਨਾ ਇਹਨਾਂ ਪੈਸਿਆਂ ਨੂੰ ਬਾਹਰ ਕੱਢ ਲਾਵਾਂ ਤੇ ਉਸ ਦੇ ਨਾਲ ਮੈਂ ਇਲਾਜ ਕਰਵਾ ਲਾਂ ਤੇ ਰਾਤੋਂ ਰਾਤ ਮੈਂ ਗੁਰੂ ਘਰ ਛੱਡ ਕੇ ਫਰਾਰ ਵੀ ਹੋ ਜਾਵਾਂਗਾ ਤੇ ਮੈਨੂੰ ਕਿੱਥੋਂ ਪ੍ਰਦਾਨ ਹੋਰੀ ਕਿੱਥੋਂ ਲੱਭ ਲੈਣਗੇ ਮੈਨੂੰ ਇਹ ਲਾਲਚ ਉਸ ਦੇ ਮਨ ਵਿੱਚ ਆਇਆ ਪਰ ਉਸ ਦੇ ਹੱਥ ਕੰਮ ਰੇ ਸੀ ਜਮੀਰ ਨਹੀਂ ਮੰਨ ਰਹੀ ਸੀ ਪਰ ਮਜਬੂਰ ਸੀ ਦਰਬਾਰ ਸਾਹਿਬ ਦੇ ਵਿੱਚ ਦਾਖਲ ਹੋ ਜਾਂਦਾ ਹੈ ਸਭ ਤੋਂ ਪਹਿਲਾਂ ਗੁਰੂ ਸਾਹਿਬ ਦੇ ਅਰਦਾਸ ਬੇਨਤੀ ਕਰਦਾ ਹੈ ਕਿ ਗੁਰੂ ਸਾਹਿਬ ਅੱਜ ਤੇਰਾ ਇਹ ਬੱਚਾ ਬਹੁਤ ਵੱਡਾ ਗੁਨਾਹ ਕਰਨ ਜਾ ਰਿਹਾ ਬਹੁਤ ਵੱਡਾ ਖਤਾ ਕਰਨ ਜਾ ਰਿਹਾ ਪਰ ਹੁਣ ਮੈਨੂੰ ਮਾਫ ਕਰ ਦਿਓ ਕਿਉਂਕਿ ਮੇਰੇ ਪੁੱਤਰ ਉਸਦੀ ਜਾਨ ਬਚਾਉਣੀ ਵੀ ਮੇਰੇ ਲਈ ਲਾਜ਼ਮੀ ਹੈ ਪਰ ਹੁਣ ਮੈਂ ਕਰਾਂ ਤਾਂ ਕਰਾਂ ਕੀ ਮੈਨੂੰ ਪੈਸੇ ਕੱਢਣੇ ਪੈਣਗੇ ਦੂਜੇ ਪਾਸੇ ਉਸਦੀ ਘਰ ਵਾਲੀ ਜੋ ਉਸਨੂੰ ਡੀਐਮਸੀ ਹਸਪਤਾਲ ਦੇ ਵਿੱਚ ਲੈ ਕੇ ਗਈ ਸੀ ਉਸ ਦਾ ਇਲਾਜ ਕਰਵਾਉਣ ਦੇ ਲਈ ਐਨੇ ਵਿੱਚ ਕੰਮ ਦੇ ਹੱਥਾਂ ਦੇ ਨਾਲ ਉਹ ਗ੍ਰੰਥੀ ਸਿੰਘ ਆਪਣਾ ਗੋਲਕ ਖੋਲ੍ਹ ਲੈਂਦਾ ਹੈ ਤੇ ਗੋਲਕ ਖੋਲਦੇ ਖੋਲਦੇ ਉਸ ਦੇ ਵਿੱਚੋਂ 475690 ਰੁਪਏ ਨਿਕਲ ਜਾਂਦੇ ਨੇ ਸਾਰੇ ਪੈਸੇ ਇੱਕ ਪੋਟਲੀ ਦੇ ਵਿੱਚ ਬੰਨ ਲੈਂਦਾ ਹੈ ਪੋਟਲੀ ਦੇ ਵਿੱਚ ਬੰਨ ਕੇ ਜਦੋਂ ਦਰਬਾਰ ਸਾਹਿਬ ਤੋਂ ਬਾਹਰ ਨਿਕਲਣ ਲੱਗਦਾ ਹੈ ਤਾਂ ਇੰਨੇ ਵਿੱਚ ਉਸ ਦੇ ਕੋਲ ਫੋਨ ਆਉਂਦਾ ਹੈ ਤੇ ਫੋਨ ਆਉਂਦਾ ਹੈ ਉਸ ਦੀ ਘਰ ਵਾਲੀ ਦਾ ਫੋਨ ਦੇਖ ਕੇ ਇੱਕਦਮ ਡਰ ਜਾਂਦਾ ਹੈ ਕਿਉਂਕਿ ਇਨਸਾਨ ਦੇ ਦਿਲ ਦੇ ਵਿੱਚ ਡਰਤਾ ਹੁੰਦਾ ਹੀ ਹੈ ਕਿ ਮੈਂ ਇੱਕ ਬਹੁਤ ਵੱਡੀ ਗਲਤੀ ਕਰ ਬੈਠਾ ਕਿਤੇ ਕੋਈ ਅਣਹੋਣੀ ਨਾ ਵਾਪਰ ਗਈ ਹੋਵੇ ਤਸ ਤੋਂ ਬਾਅਦ ਉਸਦੀ ਘਰ ਵਾਲੀ ਫੋਨ ਚੱਕਦੀ ਹੈ ਤੇ ਉੱਚੀ ਉੱਚੀ ਤਾਹਾਂ ਮਾਰ ਕੇ ਰੋਣ ਲੱਗ ਜਾਂਦੀ ਹੈ ਤੇ ਗ੍ਰੰਥੀ ਸਿੰਘ ਫੇਰ ਡਰ ਜਾਂਦਾ ਹੈ ਕਿ ਜਰੂਰ ਮੇਰੇ ਪੁੱਤਰ ਦੇ ਨਾਲ ਅਣਹੋਣੇ ਵਾਪਰ ਗਈ ਕਿਉਂਕਿ ਪਾਪ ਮੈਂ ਕਰ ਬੈਠਾ ਸੀ ਤਾਂ ਉਸ ਤੋਂ ਬਾਅਦ ਗ੍ਰੰਥੀ ਸਿੰਘ ਨੇ ਕਿਹਾ ਕਿ ਕੀ ਹੋਇਆ ਮਨ ਸੱਚ ਸੱਚ ਦੱਸ ਉਸਦੀ ਘਰ ਵਾਲੀ ਨੇ ਕਿਹਾ ਕਿ ਡਾਕਟਰਾਂ ਨੇ ਕਿਹਾ ਕਿ ਐਸਾ ਚਮਤਕਾਰ ਅਸੀਂ ਪਹਿਲਾਂ ਕਦੇ ਨਹੀਂ ਦੇਖਿਆ ਇਸ ਦੇ ਸਿਰ ਦੇ ਵਿੱਚ ਕੋਈ ਗੰਢ ਨਹੀਂ ਹੈ ਬਿਲਕੁਲ ਠੀਕ ਹੋ ਚੁੱਕਿਆ ਹੈ ਇਹ ਵੈਸੇ ਇਸਦੀ ਤਬੀਅਤ ਖਰਾਬ ਹੋਈ ਸੀ ਪਰ ਸੀਟੀ ਸਕੈਨ ਕਰ ਲਿਆ ਹੈ ਵੱਡੇ ਵੱਡੇ ਡਾਕਟਰਾਂ ਨੂੰ ਉਹਨੇ ਦਿਖਾ ਲਿਆ ਇਸ ਦੇ ਸਰੀਰ ਦੇ ਵਿੱਚ ਕੋਈ ਵੀ ਗੰਢ ਨਹੀਂ ਹੈ ਤੁਹਾਡਾ ਬੱਚਾ ਬਿਲਕੁਲ ਠੀਕ ਹੈ ਗ੍ਰੰਥੀ ਸਿੰਘ ਪੁੱਬਾ ਮਾਰ ਕੇ ਰੋਣ ਲੱਗ ਗਿਆ ਤੁਸੀਂ ਨੇ ਕਿਹਾ ਕਿ ਗੁਰੂ ਸਾਹਿਬ ਬਹੁਤ ਵੱਡਾ ਗੁਨਾਹ ਕਰਨ ਲੱਗਿਆ ਸੀ ਮੈਂ ਤੂੰ ਬਖਸ਼ਣ ਹਾਰ ਹੈ ਮੈਂ ਤਾਂ ਪਾਪੀ ਹਾਂ ਮੈਨੂੰ ਬਖਸ਼ ਦੋ ਉਸ ਤੋਂ ਬਾਅਦ ਉਸਨੇ ਵਾਪਸ ਉਸੇ ਹੀ ਗੱਲੇ ਦੇ ਵਿੱਚ ਪੈਸੇ ਰੱਖ ਦਿੱਤੇ ਤੇ ਲੋਕ ਮਾਰ ਦਿੱਤਾ ਅਤੇ ਗੁਰੂ ਸਾਹਿਬ ਦੇ ਅੱਗੇ ਕੋਟਨ ਕੋਟ ਸ਼ੁਕਰਾਨਾ ਕੀਤਾ ਤੁਹਾਡੀ ਇਸ ਵੀਡੀਓ ਦੇ ਬਾਰੇ ਇਸ ਚਮਤਕਾਰ ਦੇ ਬਾਰੇ ਕੀ ਰਾਏ ਹੈ ਕਮੈਂਟ ਕਰਕੇ ਜਰੂਰ ਦੱਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਗੁਰਫਤੇ ਪ੍ਰਵਾਨ ਕਰੋ ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ